ਕਈ ਉਦੋਂ ਉਦੋਂ ਦੇ ਉਜੜੇ ਪਰਿਵਾਰ ਅਜੇ ਤੱਕ ਨਹੀਂ ਵਸੇ। ਪਾਰਟੀਸ਼ਨ ਜਦੋਂ ਹੋਇਆ, ਜਦੋਂ ਬਟਵਾਰਾ ਹੋਇਆ, ਕਿੰਨੇ ਟੱਬਰ ਮਰੇ, ਕਿੰਨੇ ਪਰਿਵਾਰ ਬੇਘਰ ਹੋਏ, ਕਈ ਉਦੋਂ ਦੇ ਉਜੜੇ ਅੱਜ ਤੱਕ ਨਹੀਂ ਵਸੇ। ਹੁਣ ਮੈਨੂੰ ਇੱਕ ਗੱਲ ਦੱਸੋ, ਪਾਰਟੀਸ਼ਨ ਦਾ ਫੈਸਲਾ ਕਿਹਦਾ ਸੀ, ਰੱਬ ਦਾ ਕਿ ਬੰਦਿਆਂ ਦਾ? ਬੋਲੋ ਪਿਆਰਿਓ, ਫੈਸਲਾ ਲੀਡਰਾਂ ਦਾ ਸੀ ਨਾ। ਜਿਸ ਵੇਲੇ ਗੋਰੇ ਛੱਡ ਕੇ ਜਾਣ ਲੱਗੇ ਐ ਤੇ ਭਾਰਤ ਤੇ ਪਾਕਿਸਤਾਨ ਬਣਿਆ, ਵੰਡ ਹੋਈ, ਜਿਹੜੇ ਲੀਡਰ ਸੀ ਨਾ, ਇਹ ਤੇ ਕਮਰੇ 'ਚ ਐ ਬੈਠੇ ਸੀ, ਕਮਰੇ 'ਚ। ਬਸ ਹੁਣ ਠੀਕ ਹੈ, ਹੁਣ ਹੁਣ ਨਾ ਛੇੜਿਓ। ਹਾਂ, ਇੱਧਰ ਸੁਣਿਓ ਪਿਆਰਿਓ, ਜਿਹੜੇ ਲੀਡਰ ਸੀ ਉਹਨਾਂ ਨੇ ਐ ਨਕਸ਼ਾ ਕੰਧ ਤੇ ਲਾ ਲਿਆ। ਉਸ ਵੇਲੇ ਦੇ ਜਿਹੜੇ ਲੀਡਰ ਨੇ, ਇਧਰਲੇ ਪਾਸੇ ਨਹਿਰੂ ਵਰਗੇ ਐ, ਗਾਂਧੀ ਵਰਗੇ ਐ, ਦੂਜੇ ਪਾਸੇ ਜਿਨਾਹ ਵਰਗੇ ਐ, ਇਦਾਂ ਦੇ ਲੀਡਰ ਸੀ। ਜਿਨਾਹ ਅੜਿਆ ਰਿਹਾ ਸਾਨੂੰ ਪਾਕਿਸਤਾਨ ਚਾਹੀਦਾ ਹੈ, ਇਧਰਲੇ ਲੀਡਰ ਅੜੇ ਰਹੇ ਕਿ ਸਾਨੂੰ ਭਾਰਤ ਚਾਹੀਦਾ ਹੈ। ਸਾਡੇ ਜਿਹੜੇ ਸਿੱਖਾਂ ਵਾਲੇ ਲੀਡਰ ਸੀ, ਉਸ ਟਾਈਪ ਦੀ ਲੀਡਰਸ਼ਿਪ ਪੈਦਾ ਵੀ ਨਹੀਂ ਹੋ ਸਕੀ ਤੇ ਨਾ ਉਹਨਾਂ ਨੇ ਗੱਲਬਾਤ ਕੀਤੀ ਵੀ ਸਾਨੂੰ ਸਾਡਾ ਇੱਕ ਵੱਖਰਾ ਦੇਸ਼ ਚਾਹੀਦਾ। ਚਲੋ ਗੱਲ ਮੁਕਾਓ, ਜਦੋਂ ਉਹ ਲੀਡਰ ਬੈਠੇ ਸੀ ਨਾ, ਉਹਨਾਂ ਨੇ ਨਾ ਨਕਸ਼ਾ ਐਦਾਂ ਲਾ ਕੇ ਭਾਰਤ ਦਾ, ਉਦੋਂ ਇੱਕੋ ਹੀ ਨਕਸ਼ਾ ਹੁੰਦਾ ਸੀ, ਤੇ ਉਹਨਾਂ ਨੇ ਤੇ ਐ ਪੈਨ ਦੇ ਨਾਲ ਨਾ, ਪੈਨ ਦੇ ਨਾਲ ਐ ਲਕੀਰ ਖਿੱਚਤੀ ਵੀ ਐ ਆ ਪਾਕਿਸਤਾਨ, ਆ ਭਾਰਤ। ਉਹਨਾਂ ਦੀ ਇੱਕ ਲਕੀਰ ਨੇ ਬਟਵਾਰਾ ਕਰਤਾ, ਦੋ ਹਿੱਸੇ ਕਰਤੇ। ਠੀਕ ਹੈ, ਉਦੋਂ ਜਿੱਦਾਂ ਦਾ ਫੈਸਲਾ ਹੋਇਆ, ਪਰ ਉਹਨਾਂ ਦੀ ਮਾਰੀ ਉਹ ਲਕੀਰ ਦੇ ਕਰਕੇ ਕਿੰਨੇ ਘਰ ਉਜੜੇ ਤੇ ਕਿੰਨੇ ਲੋਕ ਮਰੇ, ਕਿੰਨੇ ਬੇਘਰ ਹੋਏ। ਇਹ ਬੰਦਿਆਂ ਦਾ ਫੈਸਲਾ ਹੈ ਨਾ। ਫੈਸਲਾ ਕਿਹਦਾ ਭਾਈ? ਬੰਦਿਆਂ ਦਾ। ਤੇ ਜਿੰਨੇ ਮਰੇ, ਜਿੰਨੇ ਉਜੜੇ, ਜਿੰਨੇ ਲੁੱਟੇ ਗਏ, ਇਹਦੇ ਜ਼ਿੰਮੇਵਾਰ ਰੱਬ ਹੈ ਕਿ ਬੰਦਾ? ਬੋਲੋ ਪਿਆਰਿਓ, ਬੰਦਾ ਜ਼ਿੰਮੇਵਾਰ ਹੈ ਇਹਦਾ। ਅੱਜ ਤੱਕ ਜਿਹੜੇ ਉਜੜੇ ਨੇ ਇਹਦੇ ਜ਼ਿੰਮੇਵਾਰ ਬੰਦੇ ਨੇ। ਉਹ ਸਿਸਟਮ ਹੈ। ਇਹ ਵੀ ਹੋ ਸਕਦਾ ਸੀ ਪੰਜ ਸਾਲ ਲੱਗ ਜਾਂਦੇ, ਕੱਲੇ ਕੱਲੇ ਬੰਦੇ ਬੰਦੇ ਦੀ ਇੱਧਰ ਜ਼ਮੀਨ ਕਿੰਨੀ ਹੈ, ਫਿਰ ਉੱਧਰ ਵੇਖਦੇ, ਫਿਰ ਇੱਧਰ ਵੇਖਦੇ, ਹੌਲੀ ਹੌਲੀ ਪੰਜ ਸਾਲ ਲਾ ਕੇ ਕਿ ਕੋਈ ਕਦੇ ਇੱਕ ਪਿੰਡ ਖਾਲੀ ਕਰਾ ਲਿਆ, ਉੱਧਰਲਾ ਪਿੰਡ ਇੱਥੇ ਲੈ ਆਂਦਾ, ਫਿਰ ਇੱਕ ਸ਼ਹਿਰ ਇੱਧਰਲਾ ਉੱਧਰ ਲਗਾਏ, ਫਿਰ ਉੱਧਰਲਾ ਸ਼ਹਿਰ ਇੱਧਰ ਲੈ ਆਉਂਦੇ। ਪੰਜ ਸਾਲ ਲੱਗ ਜਾਂਦੇ, ਦਸ ਸਾਲ ਲੱਗ ਜਾਂਦੇ, ਪਰ ਕੋਈ ਪਲੈਨਿੰਗ ਨਾ ਹੋਣ ਕਰਕੇ ਕਿੰਨੇ ਹੀ ਘਰ ਬੇਘਰ ਹੋਏ। ਇਹਦਾ ਜ਼ਿੰਮੇਵਾਰ ਬੰਦਾ ਹੈ, ਰੱਬ ਨਹੀਂ।
ਪਰਮਾਤਮਾ ਨੇ ਤੇ ਦਿਮਾਗ ਦਿੱਤਾ ਹੈ, ਪਰਮਾਤਮਾ ਨੇ ਸ਼ਕਤੀ ਦਿੱਤੀ ਹੈ, ਪਰਮਾਤਮਾ ਸਾਡਾ ਦਿਲ ਧੜਕਾ ਰਿਹਾ, ਉਹਦੀ ਐਨਰਜੀ ਨੂੰ ਵਰਤਣਾ ਕਿੱਦਾਂ ਇਹ ਤੇ ਅਸੀਂ ਵੇਖਣਾ ਹੈ। ਇਹਦੀ ਜ਼ਿੰਮੇਵਾਰੀ ਸਾਨੂੰ ਚੱਕਣੀ ਪੈਣੀ ਹੈ। ਇਹਦੇ ਜ਼ਿੰਮੇਵਾਰ ਬੰਦੇ ਹੁੰਦੇ ਐ, ਰੱਬ ਨਹੀਂ ਵਿੱਚ ਆਉਂਦਾ। ਜਿੰਨਾ ਅੱਜ ਤੱਕ ਘਾਣ ਹੋ ਰਿਹਾ ਉਹ ਸਾਡੇ ਫੈਸਲਿਆਂ ਕਰਕੇ ਹੋ ਰਿਹਾ, ਉਹਦੇ ਜ਼ਿੰਮੇਵਾਰ ਅਸੀਂ ਹਾਂ। ਤਾਂ ਕਰਕੇ ਪਰਮਾਤਮਾ ਦੇ ਨਿਯਮਾਂ ਨੂੰ ਸਮਝ ਕੇ ਉਹਨਾਂ ਨਿਯਮਾਂ ਨੂੰ ਫੋਲੋ ਕਰੀਏ। ਰੱਬ ਨਾਲ ਪਿਆਰ ਦਾ ਅਰਥ ਹੀ ਇਹ ਹੈ, ਪਰਮਾਤਮਾ ਦੇ ਸਿਸਟਮ ਨਾਲ ਪਿਆਰ ਕਰ, ਜੋ ਉਹਨੇ ਬਣਾਇਆ ਉਹਦੇ ਨਾਲ ਪਿਆਰ ਕਰ। ਵੇਖੋ ਨਾ ਪਿਆਰਿਓ, ਪਿਓ ਨਾਲ ਪਿਆਰ ਕਰਦਾ, ਪਿਓ ਦੇ ਬਣਾਏ ਹੋਏ ਘਰ ਨੂੰ ਘਣ ਲੈ ਕੇ ਢਾਹ ਰਿਹਾ, ਤੂੰ ਪਿਆਰ ਦਾ ਦਾਅਵਾ ਕਿਵੇਂ ਕਰਦਾ ਹੈ? ਝੂਠ ਬੋਲਦਾ ਤੂੰ ਪਿਆਰ ਕਰਦਾ। ਤੇਰੇ ਪਿਓ ਨੇ ਰੀਝ ਨਾਲ ਕੋਠੀ ਪਾਈ ਹੈ, ਉਹਨਾਂ ਘਰ ਨਵਾਂ ਬਣਾਇਆ ਹੈ, ਪੱਥਰ ਲਾਇਆ ਹੈ, ਤੂੰ ਕਹਿੰਦਾ ਮੇਰਾ ਪਿਓ ਨਾਲ ਬਹੁਤ ਪਿਆਰ ਹੈ, ਮੇਰੇ ਮੇਰੇ ਪਿਓ ਨੇ ਮਿਹਨਤ ਬਹੁਤ ਕੀਤੀ ਹੈ। ਉਹ ਤੋਂ ਬਾਅਦ ਚੱਕਦਾ ਘਣ ਤੇ ਕੰਧਾਂ ਢਾਣ ਲੱਗ ਪੈਂਦਾ। ਕਾਹਦਾ ਪਿਆਰ ਦਾ ਦਾਅਵਾ ਕਰਦਾ ਤੂੰ? ਫਰਸ਼ ਤੋੜਦਾ, ਤੂੰ ਕਾਹਦਾ ਦਾਅਵਾ ਕਰਦਾ ਵੀ ਮੈਂ ਪਿਆਰ ਕਰਦਾ? ਇਸੇ ਤਰ੍ਹਾਂ ਜਿਹੜਾ ਬੰਦਾ ਰੱਬ ਦੇ ਬਣਾਏ ਨਿਯਮਾਂ ਨੂੰ ਸੁਧਾਰਨ ਦੀ ਬਜਾਏ ਨੁਕਸਾਨ ਕਰਦਾ ਹੈ, ਉਹ ਬੰਦਾ ਦਾਅਵਾ ਝੂਠਾ ਕਰਦਾ ਕਿ ਮੈਂ ਰੱਬ ਨਾਲ ਪਿਆਰ ਕਰਦਾ। ਪਰਮਾਤਮਾ ਦੇ ਸਿਸਟਮ ਨਾਲ ਅਸੀਂ ਪਿਆਰ ਕਰਨਾ ਸਿੱਖੀਏ, ਉਹਦੇ ਨਿਯਮਾਂ ਨੂੰ ਪਾਲਣਾ ਸਿੱਖੀਏ। ਪਿੱਛੇ ਜੇ ਮੈਂ ਭਵਾਨੀਗੜ੍ਹ ਕਿਹਾ ਸੀ ਨਾ, ਪਰਮਾਤਮਾ ਨੇ ਨਿਯਮ ਬਣਾਏ ਐ, ਤੁਹਾਡੀ ਮਰਜ਼ੀ ਹੈ ਦਰਖਤ ਲਾ ਕੇ ਮੀਂਹ ਪਵਾ ਲਓ, ਸਾਰੇ ਦਰਖਤ ਪੁੱਟ ਦਿਓ, ਬਿਲਕੁਲ ਹੀ ਘਟ ਜਾਏਗਾ, ਪੈਣਾ ਹੀ ਨਹੀਂ, ਮਰਜ਼ੀ ਤੁਹਾਡੀ ਹੈ। ਪਿੱਛੇ ਜੇ ਬੋਲਿਆ ਸੀ ਨਾ, ਤੇ ਵਿੱਚ ਕਈ ਬੰਦੇ ਰੌਲਾ ਲੱਗ ਕੇ ਪਾਣ, ਕਹਿੰਦੇ ਲੈ ਬਾਣੀ 'ਚ ਤੇ ਲਿਖਿਆ ਵੀ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ, ਵੀ ਮੀਂਹ ਤੇ ਰੱਬ ਪਾਉਂਦਾ ਹੈ, ਇਹ ਕਹੀ ਜਾਂਦੇ ਨੇ ਵੀ ਬੰਦਾ ਪਾਉਂਦਾ ਹੈ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਵੀ ਨਿਯਮ ਤੇ ਰੱਬ ਨੇ ਹੀ ਬਣਾਇਆ ਹੈ, ਸੜਕ ਥੋੜਾ ਤੂੰ ਬਣਾਈ ਹੈ, ਸਟੀਅਰਿੰਗ ਤੇਰੇ ਹੱਥ 'ਚ ਹੈ, ਜਿਹੜੀ ਗੱਡੀ ਚਲਾਣੀ ਹੈ ਇਹ ਤੇ ਤੇਰੇ ਹੱਥ 'ਚ ਹੈ। ਮੈਂ ਇਹ ਥੋੜਾ ਕਹਿ ਰਿਹਾ, ਮੈਂ ਤੇ ਕਹਿ ਰਿਹਾ ਗੱਡੀ ਗਲਤ ਪਾਸੇ ਤੂੰ ਲੈ ਕੇ ਗਿਆ, ਇਹ ਨਹੀਂ ਕਹਿ ਰਿਹਾ ਵੀ ਸੜਕ ਤੂੰ ਬਣਾਈ ਹੈ। ਨਿਯਮ ਪਰਮਾਤਮਾ ਨੇ ਬਣਾਏ ਨੇ, ਰੱਬ ਦੇ ਬਣਾਏ ਹੋਏ ਨਿਯਮ ਨੇ। ਤੇ ਜੇ ਦਰਖਤ ਲਾ ਲਾਂਗੇ ਮੀਂਹ ਜ਼ਿਆਦਾ ਪੈਂਦਾ। ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਵੀ ਇਧਰਲੇ ਪਾਸੇ ਇੱਕ ਧਰਤੀ ਹੈ ਕੁਰਗ, ਤਮਿਲਨਾਡੂ ਦੇ ਇਲਾਕੇ ਵਿੱਚ।
ਤੇ ਉੱਥੇ ਐਦਾਂ ਬੰਦੇ, ਐਦਾਂ ਦਰਖਤ ਨੇ ਜਿਵੇਂ ਤੁਸੀਂ ਬੈਠੇ ਹੋ ਨਾ, ਨਾਲ ਨਾਲ ਇੰਨੇ ਦਰਖਤ ਨੇ, ਜੰਗਲ ਹੀ ਜੰਗਲ ਹੈ। ਜੇ ਕਿਤੇ ਵਿੱਚ ਵੜਨਾ ਹੋਵੇ ਤੇ ਵੜਿਆ ਨਹੀਂ ਜਾਂਦਾ, ਐਨੇ ਦਰਖਤ ਨੇ, ਇੰਨੇ ਸੰਘਣੇ ਐ। ਉੱਥੇ ਮੀਂਹ ਤਿੰਨ ਮਹੀਨੇ ਪੈਂਦਾ ਹੀ ਰਹਿੰਦਾ, ਬਰਸਾਤ ਨਹੀਂ ਹਟਦੀ ਉੱਥੇ, ਪਈ ਜਾਂਦਾ ਪਈ ਜਾਂਦਾ, ਤਿੰਨ ਮਹੀਨੇ ਮੀਂਹ ਨਹੀਂ ਹਟਦਾ। ਉਥੋਂ ਦੇ ਲੋਕਾਂ ਨੂੰ ਸਰਕਾਰ ਨੇ ਸਹੂਲਤ ਦੇਣ ਦੀ ਗੱਲ ਕੀਤੀ, ਕਹਿੰਦੇ ਇੱਥੇ ਟ੍ਰੇਨ ਟ੍ਰੇਨ ਦੀ ਪਟੜੀ ਬਣਾਉਣੀ ਹੈ। ਉੱਥੋਂ ਦੇ ਲੋਕ ਆਖਣ ਲੱਗੇ ਪਟੜੀ ਦੀ ਸਾਨੂੰ ਲੋੜ ਨਹੀਂ, ਅਸੀਂ ਨਹੀਂ ਬਣਾਉਣੀ। ਕਹਿੰਦੇ ਕਿਉਂ ਨਹੀਂ ਬਣਾਉਣੀ? ਕਹਿੰਦੇ ਤੁਸੀਂ ਦਰਖਤ ਕੱਟ ਦੋਗੇ, ਜੇ ਦਰਖਤ ਕੱਟ ਦੋਗੇ ਤੇ ਬਰਸਾਤ ਨਹੀਂ ਪੈਣੀ, ਜੇ ਬਰਸਾਤ ਨਾ ਪਈ ਤੇ ਲੋਕੀ ਕਿਵੇਂ ਆਉਣਗੇ ਇੱਥੇ? ਟੂਰਿਜ਼ਮ ਆਉਂਦਾ ਹੈ, ਬੜੇ ਬੜੇ ਲੋਕ ਇੱਥੇ ਆਉਂਦੇ ਐ, ਸੈਲਾਨੀ ਆਉਂਦੇ ਐ, ਘੁੰਮਣ ਵਾਲੇ ਲੋਕ ਆਉਂਦੇ ਐ, ਵੇਖਣ ਵਾਲੇ ਲੋਕ ਆਉਂਦੇ ਐ, ਉਹਨਾਂ ਦੇ ਕਰਕੇ ਸਾਡੇ ਸ਼ਹਿਰ ਚੱਲਦੇ ਐ। ਤੇ ਜੇ ਦਰਖਤ ਕੱਟ ਦਿਓਗੇ ਤੇ ਬਰਸਾਤਾਂ ਘਟ ਜਾਣਗੀਆਂ। ਉਹਨਾਂ ਨੇ ਦਰਖਤ ਕੱਟਣ ਨਹੀਂ ਦਿੱਤੇ। ਤਿੰਨ ਚਾਰ ਮਹੀਨੇ ਮੀਂਹ ਨਹੀਂ ਹਟਦਾ, ਦਿਨ ਰਾਤ ਪਈ ਜਾਂਦਾ, ਤੇ ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਆ ਵੀ ਮੀਂਹ ਹਟਦਾ ਹੀ ਨਹੀਂ ਇੱਥੇ, ਬਰਸਾਤ ਹੀ ਨਹੀਂ ਹਟਦੀ, ਕਿਉਂਕਿ ਦਰਖਤ ਇੰਨੇ ਜ਼ਿਆਦਾ। ਪਰਮਾਤਮਾ ਨੇ ਸਿਸਟਮ ਬਣਾਇਆ ਹੈ, ਇਦਾਂ ਦਾ ਵਾਯੂਮੰਡਲ ਜੇ ਬਣਾਓਗੇ ਤੇ ਬਰਸਾਤ ਜ਼ਿਆਦਾ ਪਏਗੀ, ਜੇ ਵਾਯੂਮੰਡਲ ਇਦਾਂ ਦਾ ਨਾ ਹੋਇਆ ਤੇ ਮੀਂਹ ਘੱਟ ਪਏਗਾ। ਰਾਜਸਥਾਨ ਵਾਲੇ ਪਾਸੇ ਦਰਖਤ ਘੱਟ ਨੇ ਤੇ ਬਰਸਾਤਾਂ ਵੀ ਘੱਟ ਨੇ। ਆਪਣੇ ਥੋੜੇ ਥੋੜੇ ਦਰਖਤ ਨੇ, ਮੀਂਹ ਵੀ ਓਨਾ ਕੁ ਪੈ ਜਾਂਦਾ, ਤੇ ਜਿੱਥੇ ਬਹੁਤ ਜ਼ਿਆਦਾ ਦਰਖਤ ਹੋਣਗੇ ਉੱਥੇ ਬਰਸਾਤਾਂ ਜ਼ਿਆਦਾ ਪੈਣਗੀਆਂ। ਤੇ ਜਿਹੜਾ ਪੈਂਦਾ ਨਹੀਂ, ਘੱਟ ਪੈਂਦਾ, ਇਹਦੇ ਜ਼ਿੰਮੇਵਾਰ ਕੌਣ ਹੋਏ ਫਿਰ? ਬੰਦਾ ਹੋਇਆ ਕਿ ਰੱਬ ਹੋਇਆ? ਬੰਦਾ ਹੋਇਆ। ਅਸੀਂ ਹੋਏ, ਅਸੀਂ ਗਲਤੀਆਂ ਕਰ ਰਹੇ ਹਾਂ। ਜਿਹੜੇ ਅਸੀਂ ਦਰਖਤ ਪੱਟਤੇ ਤੇ ਬਰਸਾਤਾਂ ਘਟ ਗਈਆਂ, ਤੇ ਲਾ ਦਿਆਂਗੇ ਤੇ ਬਰਸਾਤਾਂ ਵੱਧ ਜਾਣਗੀਆਂ। ਫਿਰ ਰੱਬ ਨੂੰ ਤਾਂ ਮੂੰਹ ਕਰ ਕਰਕੇ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਵੀ ਰੱਬ ਮੀਂਹ ਨਹੀਂ ਪਾਉਂਦਾ, ਐਤਕੀ ਐ ਹੋ ਗਿਆ, ਐਤਕੀ ਐ ਹੋ ਗਿਆ। ਇਹਦੇ 'ਚ ਰੱਬ ਦਾ ਕਸੂਰ ਕੀ ਹੈ? ਉਹਨੇ ਤੇ ਇੱਕ ਸਿਸਟਮ ਬਣਾ ਦਿੱਤਾ ਆ। ਉਹ ਕਹਿੰਦਾ ਮਰਜ਼ੀ ਤੇਰੀ ਹੈ, ਜਿਵੇਂ ਮਰਜ਼ੀ ਬਣਾ ਲੈ, ਜਿਵੇਂ ਮਰਜ਼ੀ ਕਰ ਲੈ। ਤਾਂ ਕਰਕੇ ਭਾਈ ਜੋ ਗਲਤ ਹੁੰਦਾ ਉਹਦਾ ਕਸੂਰਵਾਰ ਰੱਬ ਨੂੰ ਨਾ ਠਹਿਰਾਓ। ਪਰਮਾਤਮਾ ਨੇ ਤੇ ਜੋ ਕੁਛ ਪਾਇਆ ਸੋ ਏਕਾ ਵਾਰ, ਇੱਕ ਵਾਰ ਚ ਹੀ ਪਾਤਾ ਸਾਰਾ ਕੁਛ। ਉਹ ਐ ਥੋੜਾ ਵੀ ਥੋੜਾ ਥੋੜਾ ਕਰਕੇ ਪਾ ਰਿਹਾ, ਵੀ ਥੋੜਾ ਜਿਹਾ ਕਦੇ ਪਾ ਦਿੰਦਾ, ਥੋੜਾ ਜਿਹਾ ਕਦੇ ਵਿੱਚ ਕੁਛ ਪਾ ਦਿੰਦਾ, ਥੋੜਾ ਜਿਹਾ ਕਦੇ ਨਾ, ਉਹਨੇ ਤੇ ਇੱਕ ਵਾਰੀ ਬਣਾ ਦਿੱਤਾ ਸਾਰਾ ਕੁਛ, ਛੱਡਤਾ, ਇੱਕ ਵਾਰੀ ਬਣਾ ਦਿੱਤਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਆ ਸਾਰਾ ਕੁਝ ਉਹਨੇ ਇੱਕਦਮ ਬਣਾ ਦਿੱਤਾ।
ਸਾਡਾ ਫਰਜ਼ ਸੀ ਕਿ ਉਹਦੇ ਨਿਯਮਾਂ ਨੂੰ ਸਮਝ ਕੇ ਬਸ ਫਿਰ ਉਹਦੇ ਮਗਰ ਮਗਰ ਉਹਦੇ ਉਹਨੂੰ ਫੋਲੋ ਕਰਦੇ, ਉਹਦੇ ਨਿਯਮਾਂ ਨੂੰ ਸਮਝ ਕੇ ਅਸੀਂ ਦੁਨੀਆ ਸੋਹਣੀ ਬਣਾਉਂਦੇ, ਅਸੀਂ ਧਰਤੀ ਸੋਹਣੀ ਬਣਾਉਂਦੇ, ਦਰਖਤ ਅਸੀਂ ਹੋਰ ਲਾਉਂਦੇ, ਹਵਾ ਅਸੀਂ ਹੋਰ ਸਾਫ਼ ਕਰਦੇ। ਜਿੰਨਾ ਕਸੂਰ ਹੈ ਉਹ ਸਾਡਾ ਕਸੂਰ ਹੈ। ਮੈਂ ਬੜੀ ਵਾਰੀ ਕਿਹਾ, ਮੈਂ ਫੇਰ ਪੁੱਛਦਾ, ਕੈਨੇਡਾ ਅਮਰੀਕਾ ਅਮਰੀਕਾ ਵਿੱਚ ਭਾਰਤ ਜਿੰਨੇ ਐਕਸੀਡੈਂਟਾਂ ਵਿੱਚ ਲੋਕ ਮਰਦੇ ਨੇ ਕਿ ਨਹੀਂ ਮਰਦੇ? ਬੋਲੋ, ਨਹੀਂ ਮਰਦੇ। ਇੱਥੇ ਜਿੰਨੇ ਤੇ ਨਹੀਂ ਨਾ ਮਰਦੇ, ਫਿਰ ਜਿਹੜੇ ਇੱਥੇ ਜ਼ਿਆਦਾ ਮਰਦੇ ਨੇ ਇਹਦਾ ਕਸੂਰਵਾਰ ਕੌਣ ਹੈ ਫਿਰ? ਬੰਦਾ ਕਿ ਰੱਬ? ਬੰਦਾ। ਜਿਹਦਾ ਜਵਾਨ ਪੁੱਤ ਮਰ ਜਾਂਦਾ, ਅਗਲਾ ਤੇ ਐ ਬੈਠਾ ਕਹਿੰਦਾ ਹਾਏ ਰੱਬ ਨੇ ਖੋਹ ਲਿਆ, ਹਾਏ ਰੱਬ ਨੇ ਖੋਹ ਲਿਆ। ਲੈ ਦੱਸ, ਅਕਲ ਨਹੀਂ। ਇੱਕ ਉਹ ਅਮਰ ਅਮਰਜੀਤ ਸਿੰਘ ਸੀ ਮੇਰਾ ਖਿਆਲ, ਕਲੇਰ ਪਿੰਡ ਦਾ, ਤੇ ਬਰਾਤ ਵਿੱਚ ਕਿਸੇ ਨੇ ਗੋਲੀ ਚਲਾਈ ਹੈ, ਅੰਮ੍ਰਿਤਧਾਰੀ ਨੌਜਵਾਨ ਹੈ, ਗੋਲੀ ਢਿੱਡ ਵਿੱਚ ਦੀ ਲੰਘ ਗਈ, ਮਰ ਗਿਆ। ਤੇ ਕਈ ਅੱਜ ਉਹਨਾਂ ਦੇ ਘਰੇ ਜਾ ਕੇ ਵੇਖਿਓ, ਕੋਈ ਨਾ ਕੋਈ ਆਊ, ਹਾਏ ਜਵਾਨ ਪੁੱਤ ਰੱਬ ਨੇ ਖੋਹ ਲਿਆ। ਨਹੀਂ, ਇਹ ਫੁਕਰਿਆਂ ਨੇ ਖੋਹਿਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਤਾਂ ਤਾਂ ਕਰਕੇ ਵਿਆਹਾਂ ਦੇ ਵਿੱਚ। ਰੱਬ ਵਿੱਚ ਕਿੱਥੋਂ ਆਇਆ? ਬੜੇ ਪੁੱਤ ਜਿਹੜੇ ਇਦਾਂ ਦੇ ਤੁਹਾਡੇ ਫੁਕਰਪੁਣੇ ਨੇ ਖੋਏ ਐ, ਬੜੇ ਪੁੱਤ ਪਏ ਹੋਏ ਖੱਡਿਆਂ ਨੇ ਖੋਏ ਐ, ਬੜੇ ਪੁੱਤ ਮਾੜੇ ਸਿਸਟਮ ਨੇ ਖੋਏ ਐ। ਜਿੱਥੇ ਸਿਸਟਮ ਦੋਸ਼ੀ ਹੈ, ਸਿਸਟਮ ਬਣਾਉਣ ਵਾਲੇ ਅਸੀਂ ਦੋਸ਼ੀ ਆ, ਬੰਦਾ ਦੋਸ਼ੀ ਹੈ, ਉੱਥੇ ਰੱਬ ਨੂੰ ਵਿੱਚ ਨਾ ਲੈ ਕੇ ਆਈਏ। ਇਹ ਸਿਸਟਮ ਨਾ ਹੁੰਦਾ ਐਦਾਂ ਦਾ ਕੁਝ ਤੇ ਹੋ ਸਕਦਾ ਉਹ ਲੰਮਾ ਟਾਈਮ ਉਮਰ ਭੋਗਦੇ। ਇਸ ਕਰਕੇ ਇਹਦੇ ਲਈ ਨਿਯਮ ਬਦਲਣੇ ਪੈਣਗੇ, ਨਿਯਮ ਘੜਨੇ ਪੈਣਗੇ।